ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਜਾਂ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਜ਼ਮੀਰ ਭਾਗ ਪੰਜ, ਲੇਖਕ ਰਘਵੀਰ ਵੜੈਚ। ਅੱਜ ਜਦੋਂ ਗੁਰੂ ਘਰ ਵਿੱਚ ਭਾਈ ਜੀ ਵਿਆਖਿਆ ਕਰ ਰਿਹਾ ਸੀ ਕਿ ਸਵਰਗ ਨਰਕ ਕਿਤੇ ਹੋਰ ਨਹੀਂ ਹੁੰਦੇ, ਭਾਈ ਇੱਥੇ ਜੱਗ ਤੇ ਹੀ ਨੇ, ਜੈਸਾ ਬੀਜੋਗੇ ਤੈਸਾ ਵੱਢੋਗੇ, ਤਾਂ ਮੈਂ ਮਨ ਹੀ ਮਨ ਉਸ ਨਾਲ ਸਹਿਮਤ ਨਹੀਂ ਸੀ। ਮੈਂ ਤਾਂ ਪੂਰੀ ਜ਼ਿੰਦਗੀ ਕਿਸੇ ਨਾਲ ਗਲਤ ਵਿਵਹਾਰ ਨਹੀਂ ਸੀ ਕੀਤਾ, ਕਿਸੇ ਦਾ ਦਿਲ ਨਹੀਂ ਸੀ ਦੁਖਾਇਆ, ਫਿਰ ਆਹ ਦੁੱਖਾਂ ਦੀ ਫਸਲ ਕਿਉਂ ਉਗਾਈ ਸੀ? ਪਰ ਭਾਈ ਜੀ ਦੀ ਗੱਲ ਸੁਣ ਕੇ ਮਨ ਵਿੱਚ ਇੱਕ ਲਾਲਸਾ ਪੈਦਾ ਹੋ ਗਈ ਸੀ। ਸਵਰਗ ਤਾਂ ਮੈਂ ਦੇਖੇ ਹੋਏ ਨੇ ਬਿਸ਼ਨੀ ਨਾਲ ਉੱਚੇ ਪਿੰਡ ਵਿੱਚ, ਹੁਣ ਨਾ ਮੈਂ ਨਰਕ ਦੇਖਣਾ ਚਾਹੁੰਦਾ ਸੀ। ਮੈਂ ਪਾਠ ਸਮਾਪਤੀ ਤੇ ਭਾਈ ਜੀ ਕੋਲ ਗਿਆ ਤੇ ਉਹਨਾਂ ਨੂੰ ਨਰਕ ਦੀ ਪਰਿਭਾਸ਼ਾ ਪੁੱਛੀ, ਤਾਂ ਭਾਈ ਜੀ ਨੇ ਬਹੁਤ ਸਾ ਭਾਰੇ ਭਾਰੇ ਸ਼ਬਦਾਂ ਵਿੱਚ ਮੈਨੂੰ ਸਮਝਾਇਆ ਕਿ ਨਰਕ ਕੀ ਹੁੰਦੇ ਹਨ। ਬਹੁਤਾ ਕੁਝ ਤਾਂ ਨਹੀਂ ਪੱਲੇ ਪਿਆ, ਬਸ ਇੰਨਾ ਸਮਝ ਆਇਆ ਕਿ ਜਿੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਕੱਠੇ ਹੁੰਦੇ ਨੇ, ਉੱਥੇ ਸਭ ਤੋਂ ਭਾਰੀ ਨਰਕ ਹੁੰਦਾ ਹੈ। ਬੰਦਾ ਜਦੋਂ ਕਿਸੇ ਪ੍ਰਕਾਰ ਦੇ ਦੁਨਿਆਵੀ ਨਸ਼ਿਆਂ ਵਿੱਚ ਗੁਲਤਾਨ ਹੋ ਕੇ ਮਨਮੁਖ ਹੋ ਜਾਂਦਾ ਹੈ, ਤਾਂ ਉਹ ਨਰਕ ਦੀ ਪਹਿਲੀ ਪੌੜੀ ਚੜ੍ਹ ਜਾਂਦਾ ਹੈ। ਦੁਨੀਆ ਤਾਂ ਸਵਰਗ ਲੱਭਦੀ ਫਿਰਦੀ ਹੈ, ਪਰ ਮੈਨੂੰ ਨਰਕ ਤਲਾਸ਼ਣਾ ਹੈ। ਮੈਂ ਦੇਖਣਾ ਚਾਹੁੰਦਾ ਹਾਂ ਨਰਕਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਅੱਜ ਨਰਕ ਦੀ ਪਹਿਲੀ ਪੌੜੀ ਚੜ੍ਹਨ ਲਈ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰ ਦਾਰੂ ਦੀ ਬੋਤਲ ਖਰੀਦੀ ਹੈ। ਸਭ ਤੋਂ ਚੋਰੀ ਚੋਰੀ ਬੋਤਲ ਲਈ ਹੈ ਤੇ ਉਸ ਨੂੰ ਲੁਕੋ ਕੇ ਘਰ ਵੱਲ ਨੂੰ ਚੱਲ ਪਿਆ ਹਾਂ। ਸ਼ਾਇਦ ਮੇਰੀ ਆਤਮਾ ਮੈਨੂੰ ਆਵਾਜ਼ਾਂ ਮਾਰ ਰਹੀ ਹੈ ਕਿ ਤੂੰ ਇਹ ਕਿਹੜੇ ਰਾਹ ਤੇ ਤੁਰ ਪਿਆ ਹੈ। ਮੋੜਨਾ ਚਾਹੁੰਦੀ ਹੈ ਮੈਨੂੰ, ਪਰ ਮੈਂ ਕੁਝ ਨਹੀਂ ਸੁਣਨਾ ਚਾਹੁੰਦਾ ਹਾਂ। ਸੱਚੀਂ ਬਾਗੀ ਹੋ ਗਿਆ ਹਾਂ ਮੈਂ। ਘਰ ਆ ਕੇ ਮੈਂ ਜਦੋਂ ਬੇਸਮੈਂਟ ਦੀ ਕੁੰਡੀ ਅੰਦਰੋਂ ਲਾਈ ਤਾਂ ਮੈਨੂੰ ਲੱਗਿਆ ਕਿੰਨਾ ਅਜੀਬ ਹੈ ਨਰਕ ਤੇ ਸਵਰਗ ਦਾ ਰਾਹ। ਸਵਰਗ ਦੇ ਰਾਹਾਂ ਤੇ ਬੰਦਾ ਸ਼ਰੇਆਮ ਤੁਰਿਆ ਫਿਰਦਾ ਹੈ ਤੇ ਆਹ ਨਰਕ ਦੀ ਪਹਿਲੀ ਪੌੜੀ ਵੀ ਲੁੱਕ ਕੇ ਚੜ੍ਹਨੀ ਪੈ ਰਹੀ ਹੈ। ਗਿਲਾਸ, ਪਾਣੀ, ਬੋਤਲ ਰੱਖ ਲਏ ਨੇ ਮੇਜ਼ ਉੱਤੇ ਤੇ ਆਪ ਬੈਠ ਗਿਆ ਹਾਂ ਮੈਂ ਕੁਰਸੀ ਤੇ। ਬੋਤਲ ਚੱਕ ਕੇ ਗਲਾਸ ਵਿੱਚ ਸ਼ਰਾਬ ਪਾਉਣ ਲੱਗਿਆ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਬਿਸ਼ਨੀ ਨੇ ਰੋਕਿਆ ਹੋਵੇ ਮੈਨੂੰ। ਗੁਰਸ਼ਰਨ ਦੇ ਬਾਪੂ ਜੀ, ਇਹ ਕੀ ਕਰਨ ਲੱਗੇ ਹੋ? ਦੁਬਾਰਾ ਸੋਚ ਲਵੋ। ਜੇ ਇਸ ਰਾਹ ਤੇ ਤੁਰ ਪਏ ਤਾਂ ਫਿਰ ਵਾਪਸ ਨਹੀਂ ਮੁੜ ਹੋਣਾ। ਵਾਪਸ ਮੁੜਨਾ ਵੀ ਕਿਸ ਕੋਲ ਹੈ ਬਿਸ਼ਨੀਏ? ਅੱਗੇ ਭਾਵੇਂ ਤੂੰ ਕਮਰੇ ਵਿੱਚ ਬਿਮਾਰ ਹੀ ਪਈ ਹੁੰਦੀ ਸੀ, ਤਾਂ ਵੀ ਤੇਰਾ ਬਹੁਤ ਸਹਾਰਾ ਸੀ ਮੈਨੂੰ। ਆਹ ਜਿਸ ਦਿਨ ਦੀ ਤੂੰ ਮੈਨੂੰ ਇਕੱਲੇ ਨੂੰ ਛੱਡ ਕੇ ਗਈ ਹੈ ਨਾ, ਜ਼ਿੰਦਗੀ ਦਾ ਮਤਲਬ ਜਿਹਾ ਖਤਮ ਹੋ ਗਿਆ ਹੈ। ਬੇਵਜ੍ਹਾ ਜਿਹਾ ਜੀ ਰਿਹਾ ਹਾਂ ਮੈਂ। ਮੈਂ ਸ਼ਰਾਬ ਗਲਾਸ ਵਿੱਚ ਪਾਉਂਦੇ ਨੇ ਜਵਾਬ ਦਿੱਤਾ। ਰੁਕ ਜਾਓ, ਇੱਕ ਬੰਦੇ ਦੇ ਤੁਰ ਜਾਣ ਨਾਲ ਦੁਨੀਆ ਖਤਮ ਨਹੀਂ ਹੋ ਜਾਂਦੀ। ਜੇ ਮੈਂ ਨਹੀਂ ਤਾਂ ਬਾਕੀ ਸਾਰੇ ਤਾਂ ਹਨ। ਤੁਹਾਡਾ ਪੁੱਤ, ਪੋਤਾ, ਪੋਤੀ, ਨੂੰਹ ਸਾਰੇ ਹਨ, ਉਹਨਾਂ ਦੇ ਵਿੱਚ ਬੈਠਿਆ ਕਰੋ। ਆਹ ਸਾਰਾ ਦਿਨ ਕਮਰੇ ਵਿੱਚ ਇਕੱਲੇ ਬੈਠੇ ਰਹਿੰਦੇ ਹੋ, ਬਾਹਰ ਚਲੇ ਜਾਇਆ ਕਰੋ। ਉਹ ਤਾਸ਼ ਖੇਡਦੇ ਹੁੰਦੇ ਨੇ ਬੰਦੇ, ਉਹਨਾਂ ਵਿੱਚ ਬੈਠਿਆ ਕਰੋ।
ਗੁਰਸ਼ਾਨ ਤਾਂ ਪਹਿਲਾਂ ਵਰਗਾ ਹੀ ਹੈ, ਉਹ ਨਹੀਂ ਬਦਲਿਆ। ਅੱਜ ਵੀ ਮੇਰਾ ਕਰਦਾ ਹੈ। ਜਪਜੋਤ ਦਾ ਨਾਂ ਨਾ ਲੈ ਮੇਰੇ ਕੋਲ, ਉਸ ਨੇ ਤਾਂ ਤੇਰੇ ਤੁਰ ਜਾਣ 'ਤੇ ਇੱਕ ਹੰਝੂ ਵੀ ਨਹੀਂ ਸੁੱਟਿਆ, ਭੋਰਾ ਅਫ਼ਸੋਸ ਨਹੀਂ ਕੀਤਾ ਤੇਰਾ। ਅਗਲੇ ਹੀ ਦਿਨ ਕੰਮ 'ਤੇ ਚਲੀ ਗਈ ਸੀ। ਤੈਨੂੰ ਪਤਾ ਹੈ, ਉਸ ਨੇ ਬੱਚੇ ਵੀ ਮੇਰੇ ਕੋਲ ਆਉਣੋਂ ਰੋਕ ਦਿੱਤੇ ਨੇ। ਬੱਚੇ ਭੋਲੇ-ਭਾਲੇ ਨੇ, ਸਭ ਦੱਸ ਦਿੰਦੇ ਨੇ ਮੈਨੂੰ। ਮੈਂ ਪਤਾ ਨਹੀਂ ਕਿਸ ਨੂੰ ਜਵਾਬ ਦੇ ਰਿਹਾ ਹਾਂ, ਬਿਸ਼ਨੀ ਨੂੰ ਜਾਂ ਆਪਣੀ ਆਤਮਾ ਨੂੰ। ਮੈਨੂੰ ਲੱਗਿਆ ਮੈਨੂੰ ਬਿਸ਼ਨੀ ਨੇ ਕਿਹਾ ਹੋਵੇ, ਤੁਸੀਂ ਕਿਸੇ ਦੀਆਂ ਬੇਵਕੂਫ਼ੀਆਂ ਦੀ ਸਜ਼ਾ ਆਪਣੇ ਆਪ ਨੂੰ ਨਾ ਦੇਵੋ। ਲੈ ਹੈ ਕਮਲੀ, ਮੈਂ ਸਜ਼ਾ ਥੋੜ੍ਹੀ ਨਾ ਦੇ ਰਿਹਾਂ। ਮੈਂ ਆਪਣੇ ਆਪ ਨੂੰ ਰੁੱਝਿਆ ਰੱਖਣ ਲਈ ਨਰਕ ਤਲਾਸ਼ਣ ਲੱਗਾ ਹਾਂ ਤੇ ਇਸ ਸਫ਼ਰ 'ਤੇ ਜਾਣ ਲਈ ਪਹਿਲਾਂ ਮੱਤ ਮਾਰਨੀ ਪੈਂਦੀ ਹੈ। ਹੁਣ ਤੂੰ ਮੈਨੂੰ ਨਾ ਰੋਕ। ਕਰ ਲੈਣ ਦੇ ਮੇਰੇ ਮਨ ਦੀ ਮਨਮਰਜ਼ੀ। ਕਹਿ ਕੇ ਮੈਂ ਸ਼ਰਾਬ ਦਾ ਗਲਾਸ ਇੱਕੋ ਵਾਰ ਵਿੱਚ ਪੀ ਗਿਆ। ਜਿਵੇਂ-ਜਿਵੇਂ ਸ਼ਰਾਬ ਹਲਕ ਤੋਂ ਥੱਲੇ ਉਤਰੀ, ਸਾੜਦੀ ਗਈ ਹੈ ਅੰਦਰ ਨੂੰ। ਮੈਨੂੰ ਲੱਗਿਆ ਜਿਵੇਂ ਮੈਂ ਸਹੀ ਰਾਹ ਪੈ ਗਿਆ ਹੋਵਾਂ, ਚੜ੍ਹ ਗਿਆ ਹੋਵਾਂ ਨਰਕ ਦੀ ਪਹਿਲੀ ਪੌੜੀ। ਜਿਵੇਂ ਹੀ ਮੈਂ ਦੂਸਰਾ ਗਲਾਸ ਪੀਤਾ, ਮੈਨੂੰ ਸਭ ਕੁਝ ਭੁੱਲਣ ਲੱਗ ਪਿਆ। ਬਿਸ਼ਨੀ, ਉੱਚਾ ਪਿੰਡ, ਬਾਪੂ ਜੀ, ਹਰਨੇਕ, ਯਾਰ ਬੇਲੀ, ਸਭ ਕੁਝ। ਮੈਂ ਉੱਠ ਕੇ ਔਖਾ-ਸੌਖਾ ਮੰਜੇ 'ਤੇ ਪੈ ਗਿਆ। ਹੱਸ ਰਿਹਾ ਸੀ ਮੈਂ ਪਿਆ-ਪਿਆ। ਲੈ ਕਿੰਨਾ ਸੌਖਾ ਹੈ ਨਰਕ ਵਿੱਚ ਜਾਣਾ। ਬਿਸ਼ਨੀਏ ਬੋਤਲ ਦੇ ਇੱਧਰ ਸਵਰਗ ਤੇ ਉੱਧਰ ਨਰਕ। ਆ ਪਹੁੰਚੇ ਹਾਂ ਨਰਕ ਵਿੱਚ। ਇਹ ਤਾਂ ਸਵਰਗ ਨਾਲੋਂ ਵੀ ਵਧੀਆ ਨੇ। ਨਾ ਕਿਸੇ ਦੇ ਵਿਛੜਨ ਦਾ ਦੁੱਖ, ਨਾ ਕੋਈ ਆਪਣਾ, ਨਾ ਬੇਗਾਨਾ। ਬਸ ਆਪਣਾ ਆਪ ਹੀ ਦਿਖਦਾ, ਹੋਰ ਕੋਈ ਨਹੀਂ। ਦਰਵਾਜ਼ਾ ਖੜਕਾਇਆ ਹੈ ਗੁਰਸ਼ਾਨ ਨੇ। ਬਾਪੂ ਜੀ, ਬਾਪੂ ਜੀ। ਮੈਂ ਅੰਦਰੋਂ ਹੀ ਕਹਿ ਦਿੱਤਾ। ਪੈ ਗਿਆ ਹਾਂ ਪੁੱਤ, ਮੈਂ ਸਵੇਰੇ ਮਿਲਦੇ ਹਾਂ। ਠੀਕ ਆ ਬਾਪੂ ਜੀ, ਗੁਰਸ਼ਾਨ ਕਹਿ ਕੇ ਬਾਹਰੋਂ ਹੀ ਮੁੜ ਗਿਆ। ਅੱਜ ਮੈਂ ਪਹਿਲੀ ਵਾਰ ਆਪਣੇ ਪੁੱਤ ਨਾਲ ਝੂਠ ਬੋਲਿਆ ਸੀ। ਅੱਖਾਂ ਭਰ ਆਈਆਂ ਮੇਰੀਆਂ, ਬਹੁਤ ਦੁੱਖ ਹੋਇਆ ਮੈਨੂੰ ਉਸ ਨਾਲ ਝੂਠ ਬੋਲਣ 'ਤੇ। ਰੋਂਦੇ-ਰੋਂਦੇ ਨੂੰ ਪਤਾ ਹੀ ਨਹੀਂ ਲੱਗਿਆ ਮੈਨੂੰ ਰਾਤੀਂ ਕਦੋਂ ਨੀਂਦ ਆ ਗਈ। ਸਵੇਰੇ ਉੱਠਿਆ ਹਾਂ ਮੈਂ। ਫੇਰ ਉਹੀ ਕਮਰਾ, ਉਹੀ ਹਾਲਾਤ। ਉਹ ਨਰਕ ਬੜੀ ਜਲਦੀ ਅੱਖੋਂ ਉਹਲੇ ਹੋ ਗਿਆ। ਸਮਝ ਹੀ ਨਹੀਂ ਆਈ ਕੁਝ ਇਹ ਕਿਸ ਤਰ੍ਹਾਂ ਦੀ ਪਹਿਲੀ ਪੌੜੀ ਸੀ। ਮੈਂ ਤਾਂ ਅਸਲ ਨਰਕ ਤਲਾਸ਼ ਰਿਹਾ ਹਾਂ। ਮੈਂ ਦੇਖਣਾ ਚਾਹੁੰਦਾ ਹਾਂ ਉੱਥੋਂ ਦੀ ਜ਼ਿੰਦਗੀ, ਉੱਥੋਂ ਦੇ ਲੋਕਾਂ ਵਿੱਚ ਕੀ ਫ਼ਰਕ ਹੁੰਦਾ ਹੈ ਉਸ ਉੱਚੇ ਪਿੰਡ ਦੀ ਸਵਰਗ ਵਰਗੀ ਜ਼ਿੰਦਗੀ ਨਾਲੋਂ। ਸ਼ਾਮ ਹੋਣੀ ਤਾਂ ਕਈ ਵਾਰ ਅਸੀਂ ਸਾਰਿਆਂ ਬੱਚਿਆਂ ਨੇ ਖੇਤ ਚਲੇ ਜਾਣਾ। ਬਾਪੂ ਜੀ ਨੇ ਬਰਸੀਮ ਦੇ ਭਰੇ ਲੱਦ ਦੇਣੇ ਗੱਡਾ ਜੋੜ ਕੇ। ਅਸੀਂ ਪਿੱਛੇ-ਪਿੱਛੇ ਵਿੱਚ ਬਰਸੀਮ ਦੇ ਭਰਿਆਂ 'ਤੇ ਲਿਟ ਜਾਣਾ। ਬਾਪੂ ਜੀ ਨੇ ਬਲਦ ਨੂੰ ਆਰ ਲਾ ਦੇਣੀ, ਉਹਨਾਂ ਨੇ ਆਪੇ ਤੁਰ ਕੇ ਘਰ ਪਹੁੰਚ ਜਾਣਾ। ਖੇਤਾਂ ਤੋਂ ਘਰ ਦਾ ਰਸਤਾ ਯਾਦ ਸੀ ਬਲਦਾਂ ਨੂੰ। ਕੋਸ਼ਿਸ਼ ਤਾਂ ਬਿਸ਼ਨੀ ਨੇ ਵੀ ਕਰੀ ਹੋਣੀ ਹੈ ਘਰ ਮੇਰੇ ਕੋਲ ਵਾਪਸ ਆਉਣ ਦੀ, ਪਰ ਮੌਤ ਉਸ ਨੂੰ ਖ਼ੌਰੇ ਕਿੱਥੇ ਲੈ ਗਈ ਹੋਣੀ, ਜਿੱਥੋਂ ਉਸ ਨੂੰ ਘਰ ਦਾ ਰਸਤਾ ਸਮਝ ਨਹੀਂ ਆਇਆ ਹੋਣਾ। ਮੈਂ ਹੁਣ ਕਈ ਦਿਨਾਂ ਤੋਂ ਰੋਜ਼ ਸ਼ਾਮ ਨੂੰ ਸ਼ਰਾਬ ਪੀਣ ਲੱਗ ਪਿਆ ਹਾਂ। ਸ਼ਾਇਦ ਇਹ ਨਾ ਮੈਨੂੰ ਸਕੂਨ ਦਿੰਦੀ ਹੈ। ਨਹੀਂ ਤਾਂ ਮੈਂ ਸਾਰੀ-ਸਾਰੀ ਰਾਤ ਪਿਆ ਬਿਸ਼ਨੀ ਨਾਲ ਗੱਲਾਂ ਕਰਦਾ ਰਹਿੰਦਾ ਸੀ। ਆਹ ਜਦੋਂ ਦਾ ਮੈਂ ਸ਼ਰਾਬ ਪੀਣ ਲੱਗਿਆ ਹਾਂ, ਰਾਤ ਨਿਕਲ ਜਾਂਦੀ ਹੈ ਸੌਖੀ।
ਪਰ ਸਵੇਰ ਫੇਰ ਉਸੇ ਮੋੜ 'ਤੇ ਲਿਆ ਕੇ ਖੜ੍ਹਾ ਦਿੰਦੀ ਹੈ। ਬਿਸ਼ਨੀ ਦੇ ਨਾ ਫੁੱਲ ਪਏ ਨੇ ਕਣਸ 'ਤੇ। ਕਮਰੇ ਵਿੱਚ ਹੁਣ ਉਹੀ ਤਾਂ ਹੈ ਜਿਸ ਨਾਲ ਮੈਂ ਗੱਲੀਂ ਪੈ ਜਾਂਦਾ ਹਾਂ। ਮੇਰੀ ਨਰਕਾਂ ਦੀ ਤਲਾਸ਼ ਅਜੇ ਵੀ ਜਾਰੀ ਹੈ। ਮੈਂ ਦੇਖਣਾ ਚਾਹੁੰਦਾ ਹਾਂ ਕਿਤੇ ਇਸ ਤੋਂ ਵੀ ਭਾਰੀ ਨਰਕ ਹੈ ਤਾਂ ਉੱਥੇ ਲੋਕ ਕਿਵੇਂ ਜ਼ਿੰਦਗੀ ਬਤੀਤ ਕਰਦੇ ਹਨ। ਅੱਜ ਗੁਰਸ਼ਾਨ ਦੀ ਛੁੱਟੀ ਸੀ। ਉਹ ਆਇਆ ਤੇ ਮੈਨੂੰ ਕਹਿਣ ਲੱਗਾ, ਪਾਪਾ ਜੀ ਉੱਪਰ ਆ ਜਾਓ, ਇਕੱਠੇ ਹਾਜ਼ਰੀ ਕਰਦੇ ਹਾਂ। ਉਸ ਦੀ ਗੱਲ ਸੁਣ ਕੇ ਗੱਚ ਭਰ ਆਇਆ। ਰੂਹ ਬਗੈਰ ਕੁਝ ਖਾਂਦਿਆਂ ਹੀ ਰੱਜ ਗਈ ਸੀ। ਮੈਂ ਕਿਹਾ ਬਿਸ਼ਨੀ ਨੂੰ, ਬਿਸ਼ਨੀਏ, ਗੁਰਸ਼ਾਨ ਕਿਤੇ ਮੈਨੂੰ ਉੱਪਰ ਰੱਖ ਲਵੇ ਤਾਂ ਸ਼ਾਇਦ ਮੇਰਾ ਦਿਲ ਲੱਗ ਜਾਵੇ। ਬੱਚਿਆਂ ਵਿੱਚ ਬੈਠੇ ਦਾ ਦਿਨ ਲੰਘ ਜਾਇਆ ਕਰੂ। ਬਸ ਹੁਣ ਤਾਂ ਬਾਕੀ ਰਹਿੰਦੇ ਦਿਨ ਕੱਟਣੇ ਨੇ ਆਨੇ ਬਹਾਨੇ। ਸਭ ਤੋਂ ਜ਼ਿਆਦਾ ਤਾਂ ਮੈਨੂੰ ਇਸ ਕਮਰੇ ਦੀ ਚੁੱਪ ਤੰਗ ਕਰਦੀ ਹੈ, ਤੇਰੇ ਵਿਛੋੜੇ ਤੋਂ ਵੀ ਜ਼ਿਆਦਾ। ਇਹ ਕਮਰੇ ਦਾ ਸੰਨਾਟਾ ਨਾ ਮੇਰੀ ਰੂਹ ਨੂੰ ਸੁਣਦਾ ਹੈ। ਮੈਂ ਤਾਂ ਉੱਥੋਂ ਆਇਆ ਸੀ ਜਿੱਥੇ ਪੂਰਾ ਪਿੰਡ ਪਰਿਵਾਰ ਸੀ ਤੇ ਆਹ ਇੰਨਾ ਇਕੱਲਾਪਣ ਸ਼ਾਮ ਤੱਕ ਪਾਗਲ ਕਰ ਦਿੰਦਾ ਹੈ ਮੈਨੂੰ। ਮੈਨੂੰ ਲੱਗਿਆ ਸ਼ਾਇਦ ਬਿਸ਼ਨੀ ਨੇ ਕਿਹਾ ਹੋਵੇ, ਗੁਰਸ਼ਾਨ ਤਾਂ ਲੈ ਜਾਵੇ, ਪਰ ਉਸ ਕੁਲਹਿਣੀ ਤੋਂ ਡਰਦਾ ਹੋਣਾ। ਨਹੀਂ ਨਹੀਂ ਬਿਸ਼ਨੀਏ, ਬਹੂ ਦਾ ਕੋਈ ਕਸੂਰ ਨਹੀਂ। ਉਸ ਦੀ ਪਰਵਰਿਸ਼ ਹੀ ਕੁਝ ਇਸ ਤਰ੍ਹਾਂ ਦੀ ਹੋਈ ਹੈ। ਉਸ ਨੂੰ ਪਿਆਰ ਦਾ ਮਤਲਬ ਸਮਝ ਹੀ ਨਹੀਂ ਆਉਣ ਦਿੱਤਾ ਹਾਲਤਾਂ ਨੇ। ਤੈਨੂੰ ਤਾਂ ਸਭ ਪਤਾ ਹੈ, ਤੇਰੇ ਵੀਰਾਂ ਦਾ ਦੋਸਤ ਜਪਜੋਤ ਦਾ ਅਸਲੀ ਪਿਓ ਨਹੀਂ ਹੈ। ਉਹ ਤਾਂ ਜਦੋਂ ਉਸਨੇ ਜਪਜੋਤ ਦੀ ਮਾਂ ਨਾਲ ਵਿਆਹ ਕਰਵਾਇਆ ਤਾਂ ਜਪਜੋਤ ਮਾਂ ਦੇ ਨਾਲ ਹੀ ਆਈ ਸੀ। ਜਪਜੋਤ ਦੀ ਮਾਂ ਦੇ ਪਹਿਲੇ ਵਿਆਹ ਤੋਂ ਸੀ ਜਪਜੋਤ। ਉਹ ਜਿੱਥੇ ਜਪਜੋਤ ਦੀ ਮਾਂ ਦਾ ਪਹਿਲਾ ਵਿਆਹ ਹੋਇਆ ਸੀ, ਬਣਦੀ ਨਹੀਂ ਸੀ ਮਾਲਕ ਤੀਵੀਂ ਦੀ। ਰੋਜ਼ ਘਰ ਵਿੱਚ ਕਲੇਸ਼ ਹੁੰਦਾ ਸੀ। ਕਲੇਸ਼ ਵਿੱਚ ਹੀ ਤਾਂ ਬਚਪਨ ਲੰਘਿਆ ਸੀ ਜਪਜੋਤ ਦਾ। ਫਿਰ ਤਲਾਕ ਹੋ ਗਿਆ ਮਾਲਕ ਤੀਵੀਂ ਦਾ। ਪਤਾ ਨਹੀਂ ਜਵਾਕ ਦੇ ਦਿਮਾਗ 'ਤੇ ਕੀ ਬੀਤੀ ਹੋਣੀ। ਜਦੋਂ ਆਹ ਦੂਜੀ ਜਗ੍ਹਾ ਉਸਦੀ ਮਾਂ ਨੇ ਵਿਆਹ ਕਰਵਾਇਆ ਤਾਂ ਇਹਨਾਂ ਦੇ ਆਪਣੇ ਜਵਾਕ ਹੋ ਗਏ। ਕਿਤੇ ਨਾ ਕਿਤੇ ਫਰਕ ਤਾਂ ਰਹਿ ਹੀ ਜਾਂਦਾ ਆਪਣੇ ਤੇ ਬੇਗਾਨਿਆਂ ਦਾ। ਉਸੇ ਫਰਕ ਨੂੰ ਮਹਿਸੂਸ ਕਰਦੀ ਵੱਡੀ ਹੋਈ ਹੈ ਜਪਜੋਤ। ਮਤਰੇਆ ਪਿਓ, ਮਾਂ ਆਪਣੀ ਤੇ ਭੈਣ ਭਰਾ ਬੇਗਾਨੇ ਬਾਪ ਤੋਂ। ਇਹ ਕਿਹੋ ਜਿਹੀ ਖਿਚੜੀ ਹਨ ਬਹੁਤੇ ਇੱਥੋਂ ਦੇ ਪਰਿਵਾਰ। ਮੈਂ ਡਰਦਾ ਹੀ ਕੁਝ ਨਹੀਂ ਬੋਲਦਾ, ਝੱਟ ਤਲਾਕ ਹੋ ਜਾਂਦੇ ਨੇ ਇੱਥੇ। ਪਏ ਜਵਾਕ ਰੁਲੀ ਜਾਂਦੇ ਨੇ ਬੇਗਾਨੇ ਘਰੀਂ। ਆਪਣੇ ਪਰਿਵਾਰ ਤੋਂ ਬਗੈਰ ਪਤਾ ਹੀ ਨਹੀਂ ਲੱਗਦਾ ਕੀ ਹੁੰਦਾ ਪਰਿਵਾਰ ਦਾ ਪਿਆਰ। ਫਿਰ ਆਵਾਜ਼ ਮਾਰੀ ਹੈ ਗੁਰਸ਼ਾਨ ਨੇ, ਪਾਪਾ ਜੀ ਆ ਜਾਓ। ਜਿਵੇਂ ਹੀ ਮੈਂ ਉੱਪਰ ਆਇਆ, ਬੱਚਿਆਂ ਨੇ ਰੌਲਾ ਪਾ ਦਿੱਤਾ, ਹੈਪੀ ਬਰਥਡੇ ਦਾਦੂ, ਹੈਪੀ ਬਰਥਡੇ ਦਾਦੂ। ਜਪਜੋਤ ਨੇ ਵੀ ਆ ਕੇ ਪੈਰੀਂ ਹੱਥ ਲਾਏ ਨੇ। ਗੁਰਸ਼ਾਨ ਨੇ ਵੀ ਜੱਫੀ ਪਾਈ ਤੇ ਆਪਣੀ ਮਾਂ ਨੂੰ ਯਾਦ ਕਰਕੇ ਅੱਖਾਂ ਭਰ ਲਈਆਂ। ਮੈਨੂੰ ਤਾਂ ਯਾਦ ਹੀ ਨਹੀਂ ਸੀ ਕਿ ਅੱਜ ਮੇਰਾ ਜਨਮ ਦਿਨ ਹੈ।
ਮੈਂ ਰੋਟੀ ਖਾਂਦੇ ਨੇ ਗੁਰਸ਼ਾਨ ਨੂੰ ਕਿਹਾ, ਪੁੱਤ ਤੇਰੀ ਮਾਂ ਦੇ ਫੁੱਲ ਤਾਰ ਆਈਏ ਕੀਰਤਪੁਰ ਸਾਹਿਬ ਆਪਾਂ, ਨਾਲੇ ਪਿੰਡ ਭੋਗ ਪਾ ਆਈਏ। ਜੀ ਪਾਪਾ, ਬੱਚਿਆਂ ਦੀਆਂ ਛੁੱਟੀਆਂ ਵਿੱਚ ਚੱਲਾਂਗੇ, ਬਸ ਦੋ ਮਹੀਨੇ ਦੀ ਹੋਰ ਗੱਲ ਹੈ, ਨਾਲੇ ਸਰਦੀਆਂ ਵਿੱਚ ਕੰਮ ਘੱਟ ਜਾਂਦਾ ਹੈ, ਬੰਦ ਕਰ ਚੱਲਾਂਗੇ ਟਰਾਂਸਪੋਰਟ ਦੋ ਹਫ਼ਤਿਆਂ ਲਈ, ਗੁਰਸ਼ਾਨ ਨੇ ਜਵਾਬ ਦਿੱਤਾ। ਪਾਪਾ ਜੀ, ਤੁਹਾਡੇ ਜਨਮ ਦਿਨ 'ਤੇ ਅੱਜ ਸ਼ਾਮ ਨੂੰ ਆਪਾਂ ਗੁਰੂ ਘਰ ਚੱਲਾਂਗੇ ਮੱਥਾ ਟੇਕਣ। ਮੈਂ ਬੱਚਿਆਂ ਨਾਲ ਕੁਝ ਦੇਰ ਖੇਡ ਕੇ ਫਿਰ ਮੁੜ ਆਇਆ ਹਾਂ ਬੇਸਮੈਂਟ ਵਿੱਚ। ਬਿਸ਼ਨੀ ਦੇ ਫੁੱਲਾਂ ਨੂੰ ਚੁੱਕ ਕੇ ਗਲ ਨਾਲ ਲਾ ਲਿਆ ਤੇ ਉਸ ਨਾਲ ਗੱਲੀਂ ਪੈ ਗਿਆ। ਬਿਸ਼ਨੀਏ, ਸੁਣਿਆ ਤਾਂ ਆਪਾਂ ਦੋ ਮਹੀਨਿਆਂ ਤੱਕ ਆਪਣੇ ਪਿੰਡ ਚੱਲਾਂਗੇ, ਪਰ ਪਿੰਡ ਵਿੱਚ ਇਸ ਤਰ੍ਹਾਂ ਮੁੜ ਕੇ ਜਾਵਾਂਗੇ ਕਦੇ ਸੋਚਿਆ ਵੀ ਨਹੀਂ ਸੀ। ਤੇਰੇ ਬਗੈਰ ਉੱਚਾ ਪਿੰਡ ਵੀ ਓਪਰਾ ਓਪਰਾ ਜਿਹਾ ਲੱਗੂ। ਖਾਲੀ ਖਾਲੀ ਜਿਹੀ ਜਗ੍ਹਾਵਾਂ ਤੇਰੀਆਂ ਯਾਦਾਂ ਨਾਲ ਭਰਨੀਆਂ ਪੈਣਗੀਆਂ। ਜੇ ਤੂੰ ਵਿਛੜੀ ਨਾ ਹੁੰਦੀ ਤਾਂ ਕਿੰਨੇ ਚਾਅ ਨਾਲ ਜਾਣਾ ਸੀ ਆਪਾਂ ਆਪਣੇ ਪਿੰਡ ਨੂੰ, ਫੇਰ ਤਾਂ ਗੱਲ ਹੀ ਹੋਰ ਹੋਣੀ ਸੀ। ਮਨ ਭਰ ਆਇਆ ਹੈ ਮੇਰਾ ਬਿਸ਼ਨੀ ਨਾਲ ਗੱਲਾਂ ਕਰਦੇ ਦਾ। ਬਿਸ਼ਨੀਏ, ਉੱਚੇ ਪਿੰਡ ਵਿੱਚ ਹਰ ਜਗ੍ਹਾ ਨਾਲ ਤੇਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਪਤਾ ਨਹੀਂ ਮੈਂ ਕਿਵੇਂ ਬਰਦਾਸ਼ਤ ਕਰ ਕਰਾਂਗਾ ਸਭ ਕੁਝ। ਸ਼ਾਮ ਨੂੰ ਜਦੋਂ ਅਸੀਂ ਗੁਰੂ ਘਰ ਮੱਥਾ ਟੇਕਣ ਗਏ ਤਾਂ ਉੱਥੇ ਵਿਆਖਿਆ ਚੱਲ ਰਹੀ ਸੀ। ਜਿਸ ਜਗ੍ਹਾ 'ਤੇ ਕਾਮ ਦਾ ਪਹਿਰਾ ਹੈ, ਉੱਥੇ ਸਭ ਤੋਂ ਵੱਧ ਪਾਪ ਹੁੰਦਾ ਭਾਈ। ਮਦਹੋਸ਼ੀ ਅਕਲ ਮਾਰ ਦਿੰਦੀ ਹੈ ਤੇ ਕਾਮ ਵਾਸ਼ਨਾ ਮਨ ਨੂੰ ਕੁਰਾਹੇ ਪਾ ਦਿੰਦੀ ਹੈ। ਇਹ ਉਹ ਜਗ੍ਹਾ ਹੈ ਜਿੱਥੇ ਰਿਸ਼ਤੇ ਨਾਤੇ, ਗੈਰਤ, ਸ਼ਰਮ, ਲਿਹਾਜ਼ ਸਭ ਖਤਮ ਹੋ ਜਾਂਦੀ ਹੈ। ਮਾਨਸਿਕ ਅਪਾਹਜ ਹੋ ਜਾਂਦਾ ਹੈ ਬੰਦਾ ਇੱਥੇ ਜਾ ਕੇ। ਬਸ ਫਿਰ ਕੀ ਸੀ, ਮੈਂ ਸੋਚ ਲਿਆ ਸੀ ਕਿ ਹੁਣ ਮੈਨੂੰ ਵੇਸਵਾ ਘਰ ਦੇਖਣਾ ਹੈ। ਉਹ ਕਿਹੋ ਜਿਹੀ ਜਗ੍ਹਾ ਹੈ ਜਿੱਥੇ ਕੋਈ ਰਿਸ਼ਤੇ ਨਾਤੇ ਨਹੀਂ ਹੁੰਦੇ, ਗੈਰਤ, ਸ਼ਰਮ, ਲਿਹਾਜ਼ ਵੀ ਨਹੀਂ ਹੁੰਦੀ। ਫਿਰ ਉੱਥੇ ਜਿਸਮਾਂ ਦੀ ਕਿਹੜੀ ਸਾਂਝ ਹੁੰਦੀ ਹੈ ਤੇ ਇਸ ਨਰਕ ਨੂੰ ਵੇਸਵਾ ਕਿਵੇਂ ਹੰਢਾਉਂਦੀ ਹੈ? ਉਸ ਦੀ ਜ਼ਿੰਦਗੀ ਵਿੱਚ ਉਹ ਕੀ ਹੁੰਦਾ ਹੈ ਜੋ ਉਸ ਨੂੰ ਨਰਕ ਵਿੱਚ ਵੀ ਜਿਉਂਦਾ ਰੱਖਦਾ ਹੈ? ਕੀ ਇੱਥੇ ਕੋਈ ਰੂਹਾਂ ਦੀ ਵੀ ਸਾਂਝ ਹੁੰਦੀ ਹੈ? ਹਰਨੇਕ ਦੇ ਵਿਆਹ 'ਤੇ ਫੋਟੋਗ੍ਰਾਫਰ ਨੇ ਬਿਸ਼ਨੀ ਦੀ ਇਹ ਫੋਟੋ ਖਿੱਚੀ ਸੀ। ਜਦੋਂ ਮੈਂ ਐਲਬਮ ਵਿੱਚ ਲੱਗੀ ਦੇਖੀ ਤਾਂ ਮੈਂ ਪੱਟ ਲਿਆਇਆ ਸੀ। ਉਦੋਂ ਦੀ ਹੀ ਇਹ ਫੋਟੋ ਮੈਂ ਆਪਣੇ ਬਟੂਏ ਵਿੱਚ ਸਾਂਭ ਕੇ ਰੱਖੀ ਹੋਈ ਸੀ। ਜਿਸ ਦਿਨ ਦੀ ਬਿਸ਼ਨੀ ਪੂਰੀ ਹੋਈ ਹੈ ਨਾ, ਮੈਂ ਇਹ ਫੋਟੋ ਬਟੂਏ ਵਿੱਚੋਂ ਕੱਢ ਕੇ ਉਸਦੇ ਫੁੱਲਾਂ ਕੋਲ ਕਾਨਸ 'ਤੇ ਰੱਖ ਦਿੱਤੀ ਹੈ। ਅੱਜ ਜਦੋਂ ਦਾ ਮੈਂ ਭਾਈ ਜੀ ਕੋਲੋਂ ਸੁਣਿਆ ਹੈ ਕਿ ਸਭ ਤੋਂ ਭਾਰੀ ਨਰਕ ਵੇਸਵਾ ਦੇ ਅੱਡਾ ਹੁੰਦਾ ਹੈ, ਮੈਂ ਮਨ ਹੀ ਮਨ ਠਾਣ ਲਿਆ ਹੈ ਕਿ ਇੱਕ ਵਾਰ ਉਸ ਨਰਕ ਨੂੰ ਦੇਖਣ ਦਾ। ਜਦੋਂ ਮੈਂ ਕੰਮ 'ਤੇ ਜਾਂਦਾ ਹੁੰਦਾ ਸੀ ਤਾਂ ਮੇਰੇ ਨਾਲ ਇੱਕ ਪਾਕਿਸਤਾਨੀ ਕੰਮ ਕਰਦਾ ਹੁੰਦਾ ਸੀ, ਜਿਸ ਨੂੰ ਸਭ ਚਾਚਾ ਚਾਚਾ ਕਹਿੰਦੇ ਹੁੰਦੇ ਸੀ। ਬੜਾ ਮਨਚਲਾ ਜਿਹਾ ਸੀ। ਮੈਨੂੰ ਯਾਦ ਹੈ ਉਸ ਨੇ ਜਦੋਂ ਵੀ ਕਿਤੇ ਮਾੜਾ ਕਰਮ ਕਰਕੇ ਆਉਣਾ ਤਾਂ ਸਾਰਾ ਦਿਨ ਉਹੀ ਸੁਣਾਉਂਦੇ ਰਹਿਣਾ। ਛੇੜਦਾ ਹੁੰਦਾ ਸੀ ਮੈਨੂੰ।
ਸਰਦਾਰ ਜੀ, ਚਲੋ ਅੱਜ ਤੁਹਾਨੂੰ ਵੀ ਨਵ੍ਹਾ ਲਿਆਵਾਂ। ਤਾਂ ਮੈਂ ਉਸ ਨੂੰ ਕਹਿਣਾ, ਚਾਚਾ ਤੂੰ ਹੀ ਜਾ ਆਇਆ ਕਰ, ਤੂੰ ਤੇ ਛੜਾ ਛਣਾਕ ਐਂ, ਮੈਂ ਤਾਂ ਮਹਾਰਾਜ ਦੀ ਹਜ਼ੂਰੀ ਵਿੱਚ ਹੱਥ ਫੜਿਆ ਬਿਸ਼ਨੀ ਦਾ, ਹੁਣ ਬੇਗਾਨੇ ਚੰਮ ਲਈ ਉਸ ਨੂੰ ਧੋਖਾ ਕਿਵੇਂ ਦੇ ਦੇਵਾਂ? ਤਾਂ ਉਸ ਨੇ ਬਹੁਤ ਮਜ਼ਾਕ ਕਰਿਆ ਕਰਨਾ ਮੈਨੂੰ, ਸਰਦਾਰਾ ਤੇਰਾ ਕੁਝ ਨਹੀਂ ਹੋ ਸਕਦਾ, ਤੂੰ ਐਂ ਪੱਕਾ ਜੋਰੂ ਦਾ ਗੁਲਾਮ। ਤਾਂ ਮੈਂ ਕਹਿਣਾ, ਗੁਲਾਮ ਹੀ ਚੰਗੇ ਆਂ ਚਾਚਾ, ਆਪਣੇ ਆਪ ਤੋਂ ਸ਼ਰਮਸ਼ਾਰ ਤਾਂ ਨਹੀਂ। ਮੈਂ ਬੈਠਾ ਚਾਚੇ ਦਾ ਨੰਬਰ ਲੱਭ ਰਿਹਾ ਹਾਂ। ਨੰਬਰ ਮਿਲਿਆ ਤਾਂ ਉਸ ਨੂੰ ਫੋਨ ਕੀਤਾ। ਚਾਚਾ ਕੀ ਹਾਲ ਹੈ? ਮੈਂ ਤਰਸੇਮ ਬੋਲਦਾ। ਫਿਰ ਮੈਂ ਝਿਜਕਦੇ ਨੇ ਉਸ ਤੋਂ ਉਸ ਵੇਸਵਾ ਦਾ ਨੰਬਰ ਮੰਗਿਆ ਜਿਸ ਦੀਆਂ ਉਹ ਬਹੁਤ ਸਿਫਤਾਂ ਕਰਦਾ ਹੁੰਦਾ ਸੀ। ਕਰਮਾਂ ਮਾਰੀ ਪਰੀ ਦੀ ਬੱਚੀ ਨੂੰ ਬਹੁਤ ਸਲੀਕਾ ਹੈ ਗੱਲ ਕਰਨ ਦਾ। ਕੋਈ ਉਸ ਦੀਆਂ ਗੱਲਾਂ ਸੁਣ ਕੇ ਕਹਿ ਨਹੀਂ ਸਕਦਾ ਕਿ ਇਹ ਔਰਤ ਵੇਸਵਾ ਹੈ। ਕੀ ਹੋਇਆ ਸਰਦਾਰ ਜੀ? ਉਹ ਤੁਹਾਡੀ ਬੇਗਮ ਕਿੱਥੇ ਏ? ਕੀ ਹੋ ਗਿਆ ਹੁਣ ਸ਼ਰਮਸ਼ਾਰ ਹੋਣ ਨੂੰ ਜੀ ਕਰ ਆਇਆ? ਉਸ ਦੀ ਉਹੀ ਆਦਤ ਅੱਜ ਵੀ ਨਹੀਂ ਬਦਲਿਆ, ਝੱਟ ਮਜ਼ਾਕ ਕਰਨ ਲੱਗ ਪਿਆ ਅਤੇ ਨੰਬਰ ਦੇ ਦਿੱਤਾ। ਜਦੋਂ ਦਾ ਚਾਚੇ ਨੇ ਨੰਬਰ ਦਿੱਤਾ ਹੈ, ਮੈਂ ਕਈ ਵਾਰ ਫੋਨ ਚੁੱਕਿਆ ਹੈ ਉਸ ਵੇਸਵਾ ਨਾਲ ਗੱਲ ਕਰਨ ਲਈ, ਪਰ ਹੌਸਲਾ ਨਹੀਂ ਪਿਆ। ਫੇਰ ਫੋਨ ਰੱਖ ਦਿੱਤਾ। ਸ਼ਾਮ ਢਲ ਗਈ ਹੈ। ਮੇਰਾ ਸਮਾਂ ਹੋ ਗਿਆ ਹੈ ਸ਼ਰਾਬ ਪੀਣ ਦਾ। ਜਦੋਂ ਮੈਂ ਅਲਮਾਰੀ ਖੋਲ੍ਹੀ ਤਾਂ ਉਸ ਵਿੱਚ ਸ਼ਰਾਬ ਦੀਆਂ ਦੋ ਬੋਤਲਾਂ ਪਈਆਂ ਦੇਖ ਕੇ ਮੈਂ ਹੈਰਾਨ ਹੋ ਗਿਆ। ਉਹਨਾਂ ਦੇ ਥੱਲੇ ਗੁਰਸ਼ਾਨ ਨੇ ਕਾਗਜ਼ 'ਤੇ ਕੁਝ ਲਿਖਿਆ ਹੋਇਆ ਸੀ। ਪਾਪਾ ਜੀ, ਮੈਨੂੰ ਪਤਾ ਹੈ ਤੁਸੀਂ ਸ਼ਰਾਬ ਪੀਣ ਲੱਗ ਪਏ ਹੋ। ਤੁਸੀਂ ਜਿਸ ਗਮ ਦੇ ਦੌਰ ਵਿੱਚੋਂ ਗੁਜ਼ਰ ਰਹੇ ਹੋ, ਉਸ ਵਿੱਚ ਇਹ ਕੋਈ ਨਵੀਂ ਗੱਲ ਨਹੀਂ। ਮੈਨੂੰ ਪਤਾ ਹੈ ਅਸੀਂ ਵੀ ਤੁਹਾਨੂੰ ਉਹ ਵਕਤ ਤੇ ਪਿਆਰ ਨਹੀਂ ਦੇ ਸਕੇ ਜਿਸ ਦੇ ਤੁਸੀਂ ਹੱਕਦਾਰ ਹੋ। ਪਰ ਪਾਪਾ ਜੀ, ਜਦੋਂ ਤੁਹਾਡੀ ਸ਼ਰਾਬ ਖਤਮ ਹੋਣ ਵਾਲੀ ਹੋਵੇ ਤਾਂ ਮੈਂ ਆਪੇ ਲਿਆ ਦਿਆ ਕਰਾਂਗਾ। ਮੈਂ ਨਹੀਂ ਚਾਹੁੰਦਾ ਤੁਹਾਨੂੰ ਕੋਈ ਸ਼ਰਾਬ ਖਰੀਦਦਿਆਂ ਨੂੰ ਦੇਖੇ। ਪਾਪਾ ਜੀ, ਸ਼ੇਕਸਪੀਅਰ ਨੇ ਵੀ ਕਿਹਾ ਹੈ, Drinking is not a bad habit, but one should know when and where to drink. ਤੁਸੀਂ ਤਾਂ ਸਾਰੀ ਉਮਰ ਨਹੀਂ ਸੀ ਪੀਤੀ। ਜਿਸ ਦਿਨ ਮੈਨੂੰ ਪਹਿਲੀ ਵਾਰ ਸ਼ੱਕ ਹੋਇਆ, ਮੈਨੂੰ ਤਾਂ ਯਕੀਨ ਨਹੀਂ ਸੀ ਆ ਰਿਹਾ ਕਿ ਤੁਸੀਂ ਤੇ ਸ਼ਰਾਬ। ਪਾਪਾ, ਵੈਸੇ ਤਾਂ ਤੁਸੀਂ ਬਹੁਤ ਸਮਝਦਾਰ ਹੋ, ਪਰ ਫਿਰ ਵੀ ਇੰਨਾ ਕਹਿਣਾ ਚਾਹਾਂਗਾ ਕਿ ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖਣਾ। ਮੈਨੂੰ ਤੁਹਾਡੀ ਬਹੁਤ ਲੋੜ ਹੈ। Love you dad. Gurshan. ਲਿਖ ਕੇ ਗੁਰਸ਼ਾਨ ਨੇ ਜੋ ਕਹਿ ਦਿੱਤਾ, ਜੇ ਕਿਤੇ ਮੇਰੇ ਸਾਹਮਣੇ ਖੜ੍ਹ ਕੇ ਕਿਹਾ ਹੁੰਦਾ ਤਾਂ ਮੇਰਾ ਤਾਂ ਮਰਨ ਹੋ ਜਾਣਾ ਸੀ। ਇਹ ਪਰਦਾ ਵੀ ਕਿੰਨੀ ਵੱਡੀ ਚੀਜ਼ ਹੈ। ਬਹੁਤ ਸਮਝਦਾਰ ਤੇ ਮੁਹੱਬਤੀ ਹੈ ਮੇਰਾ ਪੁੱਤ, ਤੇ ਮੈਂ ਵੇਸਵਾ ਕੋਲ ਚੱਲਿਆ ਸੀ। ਮੈਂ ਤਾਂ ਆਪੇ ਆਪਣੇ ਪੁੱਤ ਨੂੰ ਨਾਰਾਜ਼ ਕਰ ਲੈਣਾ ਸੀ। ਜਿਵੇਂ ਉਸ ਨੂੰ ਮੇਰੀ ਸ਼ਰਾਬ ਵਾਲੀ ਗੱਲ ਪਤਾ ਲੱਗ ਗਈ। ਜੇ ਕਿਤੇ ਇਸ ਗੱਲ ਦੀ ਭਿਣਕ ਲੱਗ ਗਈ ਤਾਂ। ਮੈਨੂੰ ਆਪਣੇ ਆਪ 'ਤੇ ਗੁੱਸਾ ਆਇਆ ਤੇ ਮੈਂ ਜਿਸ ਪਰਚੀ 'ਤੇ ਨੰਬਰ ਲਿਖਿਆ ਸੀ, ਉਹ ਮਸਲ ਕੇ ਪਰ੍ਹਾਂ ਵਗਾਹ ਮਾਰੀ।
ਸ਼ਰਾਬ ਦਾ ਪੈੱਗ ਪਾ ਲਿਆ ਤੇ ਪੀਣ ਲੱਗ ਪਿਆ ਹਾਂ। ਥੋੜ੍ਹਾ ਜਿਹਾ ਨਸ਼ਾ ਹੋਇਆ ਤਾਂ ਫਿਰ ਉਹੀ ਗੱਲ ਦਿਮਾਗ 'ਤੇ ਹਾਵੀ ਹੋ ਗਈ। ਮੈਂ ਜੋ ਦੇਖਣਾ ਚਾਹੁੰਦਾ ਸੀ ਕਿ ਮੇਰੀ ਇਸ ਨਰਕ ਬਣੀ ਜ਼ਿੰਦਗੀ ਤੋਂ ਪਰੇ ਹੋਰ ਵੀ ਕੋਈ ਨਰਕ ਹੈ ਅਤੇ ਜੇ ਹੈ ਤਾਂ ਕਿਵੇਂ ਦਾ ਹੈ, ਉਹ ਤਲਾਸ਼ ਤਾਂ ਵਿੱਚੇ ਰਹਿ ਗਈ। ਮੈਂ ਜੋ ਨੰਬਰ ਵਾਲੀ ਪਰਚੀ ਸੁੱਟੀ ਸੀ, ਫੇਰ ਚੁੱਕ ਲਈ। ਇੱਕ ਪੈੱਗ ਹੋਰ ਲਾਇਆ ਤੇ ਜਿਵੇਂ ਹੀ ਫੋਨ ਚੁੱਕਿਆ ਉਸ ਵੇਸਵਾ ਨੂੰ ਕਰਨ ਲਈ, ਮੈਨੂੰ ਲੱਗਿਆ ਜਿਵੇਂ ਬਿਸ਼ਨੀ ਤਸਵੀਰ ਵਿੱਚੋਂ ਮੇਰੇ ਵੱਲ ਦੇਖ ਰਹੀ ਹੋਵੇ। ਮੈਂ ਉਸ ਦੀ ਤਸਵੀਰ ਮੂਧੀ ਮਾਰ ਦਿੱਤੀ। ਮੈਂ ਫੋਨ ਮਿਲਾ ਲਿਆ ਹੈ ਉਸ ਵੇਸਵਾ ਨੂੰ ਜਿਸ ਦਾ ਨਾਮ ਰੋਜੀ ਹੈ। ਟਾਈਮ ਲੈ ਲਿਆ ਹੈ ਉਸ ਤੋਂ ਕੱਲ੍ਹ ਸ਼ਾਮ ਦਾ। ਫੋਨ ਕੱਟ ਕੇ ਮੈਂ ਜਿਵੇਂ ਹੀ ਬਿਸ਼ਨੀ ਦੀ ਫੋਟੋ ਸਿੱਧੀ ਕੀਤੀ, ਮੈਨੂੰ ਯਾਦ ਆ ਗਿਆ ਕਿਵੇਂ ਅਸੀਂ ਉੱਚੇ ਪਿੰਡ ਵਿੱਚ ਪਿੰਡ ਦੀਆਂ ਸਭ ਕੁੜੀਆਂ ਚਿੜੀਆਂ ਨੂੰ ਭੈਣਾਂ ਦਾ ਦਰਜਾ ਦਿੰਦੇ ਹੁੰਦੇ ਸੀ। ਪਿੰਡ ਵਿੱਚ ਕੁਝ ਸਨ ਜੋ ਲੰਘੀ ਜਾਂਦੀ ਨੂੰ ਟਿੱਚਰ ਮਖੌਲ ਕਰ ਦਿੰਦੇ ਹੁੰਦੇ ਸੀ। ਉਹਨਾਂ ਨੂੰ ਕੋਈ ਮੂੰਹ ਨਹੀਂ ਸੀ ਲਾਉਂਦਾ। ਪੂਰੇ ਪਿੰਡ ਵਿੱਚ ਬਦਨਾਮ ਸਨ ਉਹ। ਕੋਈ ਘਰੇ ਵੀ ਨਹੀਂ ਸੀ ਵਾੜਦਾ ਇਹੋ ਜਿਹਿਆਂ ਨੂੰ। ਮੈਂ ਫੋਨ ਤਾਂ ਕਰ ਲਿਆ ਸੀ, ਟਾਈਮ ਵੀ ਲੈ ਲਿਆ ਸੀ। ਹੁਣ ਇਹ ਸਮਝ ਨਹੀਂ ਸੀ ਆ ਰਹੀ ਮੈਂ ਉਸ ਨਾਲ ਗੱਲ ਕਿਵੇਂ ਕਰੂੰਗਾ। ਮੈਂ ਤਾਂ ਪੂਰੀ ਜ਼ਿੰਦਗੀ ਕਿਸੇ ਨਾਲ ਟਿੱਚਰ ਮਖੌਲ ਵੀ ਨਹੀਂ ਸੀ ਕੀਤਾ। ਮੈਂ ਰੋਟੀ ਖਾ ਕੇ ਪਿਆ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਬਿਸ਼ਨੀ ਨੇ ਕਿਹਾ ਹੋਵੇ, ਨਾ ਹੁਣ ਤੈਨੂੰ ਭੋਰਾ ਵੀ ਸ਼ਰਮ ਨਹੀਂ ਰਹੀ? ਅਜੇ ਤਾਂ ਮੇਰਾ ਸਿਵਾ ਵੀ ਠੰਡਾ ਨਹੀਂ ਹੋਇਆ ਤੇ ਤੂੰ ਆਪਣੇ ਅਸਲੀ ਰੰਗ ਦਿਖਾਉਣ ਲੱਗ ਪਿਆ। ਜੇ ਹੋਰ ਨਹੀਂ ਤਾਂ ਆਪਣੇ ਪੁੱਤ ਬਾਰੇ ਸੋਚ, ਜੇ ਉਸ ਨੂੰ ਪਤਾ ਲੱਗ ਗਿਆ ਕਿ ਤੂੰ ਕਿੱਥੇ ਗਿਆ ਸੀ, ਉਹ ਜਵਾਕ ਤਾਂ ਮਰਨ ਹੋ ਜੂ। ਮੈਂ ਇੱਕਦਮ ਉੱਠ ਕੇ ਬੈਠ ਗਿਆ। ਬਿਸ਼ਨੀ ਨੂੰ ਪੁੱਛਣ ਲੱਗਿਆ, ਬਿਸ਼ਨੀਏ, ਤੂੰ ਵੀ ਮੇਰੇ ਬਾਰੇ ਉਹੀ ਸੋਚਦੀ ਹੈਂ ਜੋ ਚਾਚਾ ਸੋਚਦਾ ਹੈ? ਤੈਨੂੰ ਵੀ ਮੇਰੇ 'ਤੇ ਯਕੀਨ ਨਹੀਂ ਰਿਹਾ? ਮੈਂ ਤਾਂ ਇਹ ਦੇਖਣਾ ਚਾਹੁੰਦਾ ਹਾਂ ਕਿ ਜ਼ਿੰਦਗੀ ਦਾ ਬੁਰੇ ਤੋਂ ਬੁਰਾ ਕੀ ਹਸ਼ਰ ਹੋ ਸਕਦਾ ਹੈ। ਮੈਨੂੰ ਲੱਗਿਆ ਜਿਵੇਂ ਬਿਸ਼ਨੀ ਹਨੇਰੇ ਵਿੱਚ ਮੇਰੇ ਮੰਜੇ ਕੋਲ ਖੜ੍ਹੀ ਗੁੱਸੇ ਵਿੱਚ ਕਹਿ ਰਹੀ ਹੋਵੇ, ਬੱਸ ਕਰ, ਬੱਸ ਕਰ, ਤੂੰ ਨਾ ਆਪਣਾ ਬਹੁਤਾ ਗਿਆਨ ਨਾ ਵਧਾ। ਇਹ ਸਭ ਪਤਾ ਕਰਕੇ ਮੈਂ ਵਾਪਸ ਆ ਜਾਵਾਂਗੀ ਜਾਂ ਅੱਗੇ ਤੋਂ ਵਿਛੋੜੇ ਪੈਣੋਂ ਹਟ ਜਾਣਗੇ। ਬਹਾਨੇ ਨਾ ਬਣਾ, ਆਪਣੀ ਅਸਲੀਅਤ ਨਾ ਛੁਪਾ। ਐਂ ਕਿਉਂ ਨਹੀਂ ਕਹਿੰਦਾ ਕਿ ਹੁਣ ਤੇਰੇ ਵਿੱਚ ਸਬਰ ਨਹੀਂ ਰਿਹਾ? ਨਹੀਂ ਨਹੀਂ ਬਿਸ਼ਨੀਏ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤਾਂ। ਮੈਂ ਘਬਰਾਏ ਹੋਏ ਨੇ ਜਵਾਬ ਦਿੱਤਾ। ਮੈਨੂੰ ਲੱਗਿਆ ਬਿਸ਼ਨੀ ਨੇ ਕਿਹਾ ਹੋਵੇ, ਕੀ ਮੈਂ ਮੈਂ ਕਰਦਾ ਹੈ? ਉਹ ਪੁੱਠੇ ਕੰਮ ਹੀ ਕਿਉਂ ਕਰਦਾ ਹੈ ਜਿਸਦੀ ਤੈਨੂੰ ਸਫਾਈ ਦੇਣੀ ਪਵੇ? ਕਿਉਂ ਧੌਲੇ ਝਾਟੇ ਸਵਾਹ ਪਾਉਣ ਲੱਗਿਆ? ਮੈਂ ਡਰ ਗਿਆ ਤੇ ਉੱਠ ਕੇ ਲਾਈਟ ਲਾਈ। ਕੋਈ ਨਹੀਂ ਸੀ ਕਮਰੇ ਵਿੱਚ, ਸਭ ਮੇਰੇ ਮਨ ਦਾ ਵਹਿਮ ਸੀ। ਮੈਂ ਫੇਰ ਮਨ ਪੱਕਾ ਕਰਕੇ ਸੌਂ ਗਿਆ। ਕੱਲ੍ਹ ਸ਼ਾਮ ਨੂੰ ਜਾਣਾ ਹੈ ਰੋਜੀ ਕੋਲ ਤੇ ਉਸ ਤੋਂ ਹੀ ਜਾਣਨਾ ਹੈ ਉਸ ਦੀ ਜ਼ਿੰਦਗੀ ਦਾ ਅਹਿਸਾਸ, ਜਦੋਂ ਆਦਮਖੋਰ ਉਸ ਨੂੰ ਚੂੰਢਦੇ ਹਨ ਤਾਂ ਉਹ ਕਿਹੜਾ ਰਿਸ਼ਤਾ ਹੰਢਾ ਰਹੀ ਹੁੰਦੀ ਹੈ ਤੇ ਕੀ ਇਹ ਨਿੱਤ ਨਵੇਂ ਬਣਦੇ ਰਿਸ਼ਤਿਆਂ ਦੇ ਟੁੱਟਣ ਦਾ ਉਸ ਨੂੰ ਕੋਈ ਮਲਾਲ ਹੁੰਦਾ ਹੈ ਕਿ ਨਹੀਂ? ਜੇ ਨਹੀਂ ਤਾਂ ਉਹ ਉਸ ਜ਼ਿੰਦਗੀ ਨੂੰ ਕਿਵੇਂ ਜੀ ਰਹੀ ਹੈ ਜਿਸ ਵਿੱਚ ਕੋਈ ਅਹਿਸਾਸ ਹੀ ਨਹੀਂ।
ਜਦੋਂ ਅਗਲੇ ਦਿਨ ਸ਼ਾਮ ਨੂੰ ਮੈਂ ਪੈਗ ਲਗਾ ਕੇ ਤਿਆਰ ਹੋ ਕੇ ਰੋਜੀ ਕੋਲ ਜਾਣ ਲੱਗਿਆ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਬਿਸ਼ਨੀ ਨੇ ਕਿਹਾ ਹੋਵੇ, ਫੇਰ ਤੂੰ ਨਹੀਂ ਟਲਿਆ, ਜਾ ਜਿੱਥੇ ਜਾਣਾ ਜਾ, ਪਰ ਖਬਰਦਾਰ ਜੇ ਆ ਕੇ ਮੇਰੇ ਫੁੱਲਾਂ ਨੂੰ ਹੱਥ ਲਾਇਆ। ਰੁਕ ਗਿਆ ਹਾਂ ਮੈਂ, ਹੋਰ ਸ਼ਰਾਬ ਪੀਣ ਬੈਠ ਗਿਆ ਹਾਂ। ਅੱਜ ਦੀ ਮੁਲਾਕਾਤ ਦਾ ਸਮਾਂ ਕਸ਼ਮਕਸ਼ ਵਿੱਚ ਹੀ ਲੰਘ ਗਿਆ। ਇਹ ਸੀ ਕਹਾਣੀ ਦਾ ਪੰਜਵਾਂ ਭਾਗ। ਕਹਾਣੀ ਦਾ ਛੇਵਾਂ ਭਾਗ ਕੱਲ੍ਹ ਆਵੇਗਾ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ।